ਹਾਂਜੀ ਕਿਸਾਨ ਵੀਰੋ, ਮੈਂ ਚਾਨਣ ਸਿੰਘ ਸਰਾਂ ਜੀ, ਸਰਾਂ ਐਗਰੀਕਲਚਰ ਫਾਰਮ ਤੋਂ। ਤੇ ਇੱਕ ਨਾ ਜਿਹੜੀ Basmati ਦੇ ਵਿੱਚ ਝੰਡੇ ਰੋਗ ਦੀ ਬਹੁਤ ਦਿੱਕਤ ਆਉਂਦੀ, ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ, ਤੇ ਉਹਦਾ ਕਾਫੀ ਕੁਝ ਵਰਤ ਕੇ ਅਸੀਂ ਵੇਖਿਆ ਜੀ, ਪਰ ਪਿਛਲੇ 5 ਸਾਲ ਤੋਂ ਜੋ ਕੁਝ ਅਸੀਂ ਵਰਤਣ ਦੇ ਹਾਂ ਉਹਦੇ ਬਾਰੇ ਦੱਸਦੇ ਹਾਂ। ਸਿੰਪਲ ਜਿਹਾ ਤਰੀਕਾ, ਸਸਤਾ ਜਿਹਾ ਸੌਦਾ, 800 ਗ੍ਰਾਮ ਕਿੱਲੇ ਦਾ ਮਿੱਠਾ ਸੋਡਾ, 1 ਕਿਲੋ ਤੱਕ ਹੀ ਆਪਾਂ ਵਰਤ ਸਕਦੇ ਹਾਂ। ਸਾਡੇ ਜਿਹੜੇ ਅਸੀਂ ਲੈਂਦੇ ਉਹ ਪੈਕਿੰਗ 800-800 ਗ੍ਰਾਮ ਦੀ ਆਉਂਦੀ ਤੇ ਇੱਕ ਇੱਕ ਅਸੀਂ ਪੈਕਟ ਪਾ ਦਿੰਦੇ ਹਾਂ। ਹੁਣ ਜੇ 1 ਕਿਲੋ ਤੋਂ ਡੋਜ਼ ਨਾ ਵਧਾਇਓ। ਤੇ ਕਈ ਭਰਾ ਕਹਿੰਦੇ ਇਹਦੇ ਨਾਲ ਪੀਐਚ ਲੈਵਲ ਵੱਧਦਾ ਜਾਂ ਜ਼ਮੀਨ ਖਰਾਬ ਹੋ ਜੂ, ਕੁਝ ਨਹੀਂ ਜੀ। ਪਿਛਲੇ 5 ਸਾਲ ਤੋਂ ਅਸੀਂ ਵਰਤਣ ਦੇ ਹਾਂ ਤੇ ਹਰ ਸਾਲ ਸਾਡੀਆਂ ਮਿੱਟੀ ਦੀਆਂ ਰਿਪੋਰਟਾਂ ਹੁੰਦੀਆਂ ਜੀ, ਹਰ ਸਾਲ ਹੀ ਮਿੱਟੀ ਟੈਸਟ ਹੁੰਦੀ ਆ, ਨਾ ਸਾਡਾ ਕਦੀ ਪੀਐਚ ਲੈਵਲ ਵਧਿਆ, ਨਾ ਕਦੀ ਉਹਨੇ ਜ਼ਮੀਨ ਨੂੰ ਹੋਰ ਖਰਾਬੀ ਦਿੱਤੀ ਕੀਤੀ ਆ। ਫੁੱਲ ਅਸੀਂ ਜ਼ਮੀਨਾਂ ਦੇ ਵਿੱਚ ਸਬਜ਼ੀ ਲਾਉਂਦੇ ਹਾਂ ਜੀ, ਹਰ ਤਰ੍ਹਾਂ ਦੀ ਖੇਤੀ ਕਰਦੇ ਹਾਂ ਤੇ ਕਦੀ ਕਿਸੇ ਫਸਲ ਨੂੰ ਕੋਈ ਦਿੱਕਤ ਨਹੀਂ ਆਉਂਦੀ, ਨਾ ਕੋਈ ਪੀਐਚ ਲੈਵਲ ਵਧਿਆ। ਪੀਐਚ ਲੈਵਲ ਸਾਡੇ ਸਗੋਂ ਜਦੋਂ ਤੋਂ ਅਸੀਂ ਮਿੱਟੀ ਟੈਸਟ ਕਰਾਉਂਦੇ ਆਉਂਦੇ ਹੋ ਗਏ 12-13 ਸਾਲ, ਪਹਿਲੋਂ ਵੱਧ ਸੀ ਪਰ ਹੁਣ ਘਟਿਆ ਹੀ ਜੀ। 5 ਸਾਲ ਤੋਂ ਮਿੱਠਾ ਸੋਡਾ ਪਾਉਂਦੇ ਹਾਂ, ਜੇ ਪੀਐਚ ਲੈਵਲ ਵੱਧਦਾ ਹੁੰਦਾ ਨਾ ਤੇ ਹੁਣ ਤੱਕ ਸਾਡਾ ਪੀਐਚ ਲੈਵਲ ਕਿਤੇ ਦੀ ਕਿਤੇ ਜਾ ਵੜਨਾ। ਤੇ ਬਾਕੀ ਜਿਹੜਾ ਹੈਗਾ ਜੀ, ਬਹੁਤੀ ਜ਼ਿਆਦਾ ਡੋਜ਼ ਨਾ ਵਧਾਇਓ, 1 ਕਿਲੋ ਤੋਂ ਬਸ ਇਹਦੀ ਡੋਜ਼ ਨਾ ਵਧਾਇਓ। ਤੇ ਜਿੱਥੇ ਆਪਣਾ ਝੰਡਾ ਰੋਗ ਜਿੰਨਾ ਕੁ ਨਿਕਲ ਆਇਆ ਬਸ ਉਦੋਂ ਗਾੜੀ ਉੱਥੇ ਬ੍ਰੇਕਾਂ ਲਵਾ ਦੂਗਾ ਜੀ। ਧੰਨਵਾਦ ਜੀ।
ਹੁਣ ਜਿਹੜੇ ਕਿਸਾਨ ਵੀਰਾਂ ਨੂੰ ਕਹਿੰਦੇ ਆ ਨਾ ਮਿੱਠਾ ਸੋਡਾ ਪਾਉਣ ਦਾ ਕੋਈ ਫਾਇਦਾ ਨਹੀਂ, ਨੁਕਸਾਨ ਆ, ਹੁਣ ਉਹਨਾਂ ਨੂੰ ਜਵਾਬ ਮਿਲ ਗਿਆ ਹੋਣਾ, ਯਾਰ ਮਿੱਠਾ ਸੋਡਾ ਪਾਉਣ ਨਾਲ ਨਾ ਤੁਹਾਡਾ ਕਾਲਾ ਸੋਰਾ ਵੱਧ ਜਾਊਗਾ, ਫਿਰ ਤੁਹਾਨੂੰ ਜਿਪਸਮ ਪਾਉਣੀ ਪਊਗੀ। ਜਿਪਸਮ ਵੀ ਕੁਆਂਟਲ ਦੇ ਹਿਸਾਬ ਨਾਲ ਪਾਉਣੀ ਆ ਤਾਂ ਫਾਇਦਾ ਕਰਦੀ ਆ, ਕਿਲੋ 2 ਕਿਲੋ ਪਾਵਾਂਗੇ ਤਾਂ ਕੋਈ ਫਾਇਦਾ ਨਹੀਂ ਹੋਣ ਵਾਲਾ। ਨਾਲੇ ਆਹ ਮਿੱਠਾ ਸੋਡਾ ਆਪਾਂ ਕੁਆਂਟਲ ਦੇ ਹਿਸਾਬ ਨਾਲ ਨਹੀਂ, 800 ਗ੍ਰਾਮ ਕਿੱਲੇ ਦਾ ਪਾਉਣਾ, ਸਾਰੀ 20-40 ਰੁਪਈਆਂ ਦੀ ਚੀਜ਼ ਆ, ਹਰ ਇੱਕ ਕਿਸਾਨ ਵੀਰ ਪਾ ਸਕਦਾ। ਤਾਂ ਕਰਕੇ ਕਿਸਾਨ ਵੀਰਾਂ ਨੂੰ ਕਹਿ ਰਹੇ ਆ ਯਾਰ ਤੁਸੀਂ ਟ੍ਰਾਈਕੋਡਰਮਾ ਪਾ ਲਓ। ਟ੍ਰਾਈਕੋਡਰਮਾ ਆਹੀ ਸੰਜੀਵਨੀ ਬਥੇਰੇ ਕਿਸਾਨ ਵੀਰਾਂ ਨੇ ਪਾ ਲਈ ਹੋਊਗੀ, ਕਿੰਨਾ ਕੁ ਝੰਡਾ ਰੋਗ ਕੰਟਰੋਲ ਕਰਤਾ ਆਪੇ ਕਮੈਂਟ ਕਰ ਦਿਓ। ਹੁਣ ਦੋਸਤੋ ਸਪਰੇਹਾਂ ਆਪਾਂ ਸਾਰੇ ਕਿਸਾਨ ਵੀਰਾਂ ਨੇ ਪਾ ਲਈਆਂ, ਦਵਾਈਆਂ, ਕਿਸੇ ਨੇ 12 ਤਰੇਟ, ਕਿਸੇ ਨੇ ਥਾਇਪੜ ਮਿਥਾਈਲ, ਕਿਸੇ ਨੇ ਟ੍ਰਾਈਕੋਡਰਮਾ, ਬਹੁਤ ਕੁਝ ਪਾ ਲਿਆ, ਕੰਟਰੋਲ ਹੋਇਆ। ਇੱਕ ਵਾਰੀ ਹੁਣ ਆਹ ਮਿੱਠਾ ਸੋਡਾ ਵੀ ਪਾ ਲਓ, ਸਾਰਾ 30-40 ਰੁਪਈਏ ਦੀ ਚੀਜ਼ ਆ, ਹਰ ਇੱਕ ਕਿਸਾਨ ਵੀਰ ਲੈ ਸਕਦਾ, ਗਰੀਬ ਤੋਂ ਗਰੀਬ ਵੀ। ਪਰ ਹੁਣ ਮਿਰਚਾਂ ਕੀ ਲੱਗੀਆਂ ਪਈਆਂ ਯਾਰ, ਜੇ ਮਿੱਠੇ ਸੋਡੇ ਨਾਲ ਕੰਟਰੋਲ ਹੋ ਗਿਆ ਸਾਡੀ ਦਵਾਈ ਕਿਵੇਂ ਵਿਕੂਗੀ, ਸਾਡੀ ਟ੍ਰਾਈਕੋਡਰਮਾ ਕਿਵੇਂ ਵਿਕੂਗੀ, ਜ਼ੋਰ ਸਾਰਾ ਇਸ ਤੇ ਲੱਗਿਆ ਹੋਇਆ ਹੈਗਾ। ਰਹੀ ਗੱਲ ਯੂਨੀਵਰਸਿਟੀ ਦੀ ਰੈਕਮੈਂਡ ਨਹੀਂ ਕਰਦੀ, ਇਹ ਕਿਸਾਨ ਦੀ ਕਾਢ ਆ। ਬਾਕੀ ਰਹੀ ਗੱਲ ਝੰਡਾ ਰੋਗ ਦੀ, ਇਹ ਤਾਂ ਆਪਣੇ ਕਿਸਾਨ ਵੀਰਾਂ ਨੂੰ ਕਹੀ ਜਾਂਦੇ ਆ, ਜਦੋਂ ਇੱਕ ਵਾਰੀ ਝੰਡਾ ਰੋਗ ਆ ਗਿਆ ਨਾ ਮੁੜ ਕੇ ਨਹੀਂ ਇਹ ਕੰਟਰੋਲ ਹੁੰਦਾ। ਤਾਂ ਇੱਕ ਵਾਰ ਮਿੱਠਾ ਸੋਡਾ ਪਾ ਕੇ ਵੇਖੋ, ਜੇ ਕੰਟਰੋਲ ਹੋ ਗਿਆ ਤਾਂ ਮੂੰਹ ਤੇ ਸਵਾਲ ਕਰੋ ਸਾਡੇ ਕਿਵੇਂ ਕੰਟਰੋਲ ਹੋ ਗਿਆ, ਤੁਸੀਂ ਤਾਂ ਕਹਿੰਦੇ ਸੀ ਤਾਂ ਕੰਟਰੋਲ ਹੀ ਨਹੀਂ ਹੁੰਦਾਗਾ। ਮਿੱਠਾ ਸੋਡਾ ਜੇਕਰ ਆਪਾਂ 800 ਗ੍ਰਾਮ ਪ੍ਰਤੀ ਏਕੜ ਪਾਉਣੀ ਹੈ ਤਾਂ ਇਹਦਾ ਕੋਈ ਨੁਕਸਾਨ ਨਹੀਂ। ਆਹ ਕਿਸਾਨ ਚਾਨਣ ਸਿੰਘ ਸਰਾ, ਇਸ ਨੇ ਸਾਰਾ ਕਲੀਅਰ ਕਰਤਾ, ਪਿਛਲੇ 5 ਸਾਲਾਂ ਤੋਂ ਆਪਣੀ ਜ਼ਮੀਨ ਦੇ ਵਿੱਚ ਮਿੱਠਾ ਸੋਡਾ ਪਾ ਰਿਹਾ, ਤਾਂ ਜ਼ਮੀਨ ਦਾ ਪੀਐਚ ਵੀ ਘੱਟ ਹੋਇਆ, ਜ਼ਮੀਨ ਇਸ ਦੀ ਉਪਜਾਊ ਹੋਈ ਆ। ਇਹ ਇਕੱਲਾ ਝੋਨਾ ਕਣਕ ਦੀ ਖੇਤੀ ਨਹੀਂ ਕਰਦਾ, ਨਾਲ ਸਬਜ਼ੀਆਂ ਦੀ ਖੇਤੀ ਵੀ ਕਰਦਾ ਗਾ। ਬਹੁਤ ਮਿਹਨਤੀ ਕਿਸਾਨ ਆ। ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਹੋਰ ਕੁਝ ਡਿਟੇਲ ਦੇ ਵਿੱਚ ਦੱਸਣ ਦੀ ਲੋੜ ਹੋਵੇਗੀ। ਇਸ ਲਈ ਦੋਸਤੋ, ਜੇਕਰ ਤੁਹਾਡੇ ਮਿੱਠੇ ਸੋਡੇ ਨਾਲ ਝੰਡਾ ਰੋਗ ਕੰਟਰੋਲ ਹੋ ਗਿਆ ਤਾਂ ਹੋਰ ਤੁਹਾਨੂੰ ਕੀ ਚਾਹੀਦਾ? ਝੰਡਾ ਰੋਗ ਕੰਟਰੋਲ ਕਰਨ ਲਈ ਸਾਰਾ ਜ਼ੋਰ ਲਾ ਦਿੰਦੇ ਆ, ਕਿੰਨੇ ਫੰਗੀਸਾਈਡ ਪਾਉਂਦੇ ਆ, ਕਿੰਨਾ ਜ਼ਿਆਦਾ ਖਰਚਾ ਕਰਦੇ ਆ, ਤਾਂ ਤੁਹਾਡਾ ਕਿੰਨਾ ਜ਼ਿਆਦਾ ਖਰਚਾ ਬਚ ਗਿਆ। ਨਾਲੇ ਤੋਰੀ ਫੁਲਕਾ ਜਿਨ੍ਹਾਂ ਦਾ ਚੱਲਦਾ ਸੀਗਾ ਸਿਰਫ ਆਹ ਦਵਾਈਆਂ ਨਾਲ ਵੀ ਕੋਈ ਨਾ ਕਿਸਾਨ ਆਉਂਦੇ ਆ ਮੜਾਂਗੇ ਆਹ ਦਵਾਈ, ਉਹਨਾਂ ਦਾ ਤੋਰੀ ਫੁਲਕਾ ਬੰਦ ਹੋਣ ਦੀ ਕੰਗਾਰ ਤੇ ਆ ਜੇਕਰ ਆਪਣਾ ਆਹ ਫਾਰਮੂਲਾ ਮਿੱਠੇ ਸੋਡੇ ਵਾਲਾ ਕੰਮ ਕਰ ਗਿਆ। ਮਿਰਚਾਂ ਇੱਥੇ ਲੱਗਦੀਆਂ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।